FIR number 168 ਜਿਹੜੀ ਹੈ 7/12/2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ 'ਚ।
मैं आपको स्क्रीनशॉट भेजूँ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ 328 ਪਾਵਨ ਸਰੂਪ ਜਿਹੜੇ ਮਿਸਿੰਗ ਸੀ, ਉਹਦੇ ਸੰਬੰਧ ਦੇ ਵਿੱਚ ਇਹਦੇ 'ਚ ਇੱਕ SIT ਬਣਾਈ ਗਈ ਹੈ ਔਰ SIT ਵੱਲੋਂ ਜਿਹੜਾ ਇਹਦੇ 'ਚ ਤਫਤੀਸ਼ ਕੀਤੀ ਜਾ ਰਹੀ ਹੈ, ਬਿਲਕੁਲ ਐਜ਼ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ, ਉਹਦੇ ਤਹਿਤ ਅੱਜ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਸਰਚ ਵਾਰੰਟਸ ਅਕਿਊਜ਼ਡ ਦੇ ਲਏ ਗਏ ਸੀ ਅਗੇਂਸਟ ਮਾਨਯੋਗ ਅਦਾਲਤ ਵੱਲੋਂ, ਉਹਨਾਂ ਦੇ ਉੱਤੇ ਟੋਟਲ ਜਿਹੜੇ 15 ਜਗ੍ਹਾ ਅੱਜ ਸਰਚ ਕੀਤੀ ਜਾ ਰਹੀ ਹੈ।
ਜੀ।
ਉਹਦੇ ਵਿੱਚ ਦੋ ਜਗ੍ਹਾ ਹੈਗੀਆਂ ਚੰਡੀਗੜ੍ਹ, ਅੰਮ੍ਰਿਤਸਰ ਸ਼ਹਿਰ ਦੇ ਵਿੱਚ 8 ਜਗ੍ਹਾ, ਗੁਰਦਾਸਪੁਰ, ਰੋਪੜ, ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ। ਔਰ ਇਹਦੇ 'ਚ ਮੇਨ ਸਾਡੇ ਗਜ਼ਟਡ ਅਫਸਰ ਔਰ ਸੀਨੀਅਰ ਅਫਸਰ ਉਹਨੂੰ ਸੁਪਰਵਾਈਜ਼ ਕਰ ਰਹੇ ਹੈ। ਔਰ ਇਹਦੇ 'ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ, ਉਹ ਸਾਰੀ ਜਿਹੜੀ ਹੈ ਔਨ ਰਿਕਾਰਡ ਲੈ ਕੇ ਆਵਾਂਗੇ। ਔਰ ਇਹਦੇ 'ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਦੇ 'ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਹੈ SS Kohli, ਉਹਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਪ੍ਰੈਮਿਸਿਸ ਦੇ ਵਿੱਚ ਇਸ ਟਾਈਮ, ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ, ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਿਹਾਇਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਿਸ ਨੇ, ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ। ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ, ਇਹ ਬਿਲਕੁਲ ਬੜੀ ਮੈਟੀਕੂਲਸ ਔਰ ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ ਉਹਨੂੰ ਰਿਕਾਰਡ ਤੇ ਲਿਆ ਰਹੇ ਹਾਂ ਔਰ ਬਿਲਕੁਲ ਮੈਰਿਟ ਬੇਸਡ ਇਹ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸ ਦੇ ਵਿੱਚ ਸਪੇਅਰ ਨਹੀਂ ਕੀਤਾ ਜਾਊਗਾ।
ਸਰ, ਜੋ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਜੀ ਕੁਝ ਸਰੂਪ ਲਾਪਤਾ ਹੋਏ ਸਨ ਜਾਂ ਫਾਈਨੈਂਸ਼ੀਅਲ ਘੋਟਾਲਾ ਸੀ?
ਦੇਖੋ, ਉਹ ਚੱਲ ਰਿਹਾ ਅਜੇ too early to comment on that, ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅੱਜ ਬੇਸਿਕਲੀ ਤੁਹਾਡੇ ਨਾਲ ਇਹੀ ਸ਼ੇਅਰ ਕਰ ਰਹੇ ਹਾਂ ਕਿ ਜੋ ਐਵੀਡੈਂਸ ਆਈ ਹੈ ਔਰ ਜੋ ਅੱਗੇ ਅਦਾਲਤ ਦੇ ਵਿੱਚੋਂ ਸਰਚ ਵਾਰੰਟਸ ਮਿਲੇ ਆ, ਉਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਵੱਖ-ਵੱਖ ਜਗ੍ਹਾ ਤੇ 15 ਲੋਕੇਸ਼ਨਸ ਦੇ ਉੱਤੇ ਪੰਜਾਬ ਤੇ ਚੰਡੀਗੜ੍ਹ 'ਚ।
ਇਹ ਜਿਹੜੇ ਐਸਐਸ ਕੋਹਲੀ ਫੜੇ ਨੇ, ਇਹਨਾਂ ਦਾ ਕੀ ਰੋਲ ਸੀ?
ਉਹ ਚੱਲ ਰਿਹਾ ਜੀ, ਅਜੇ ਤਾਂ ਅੰਡਰ ਰਿਮਾਂਡ ਨੇ। ਉਹ ਸਾਰੇ ਗੱਲ ਜਦੋਂ ਆਏਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏ।
ਇਹ ਸੀਗੇ ਸੀ ਤੇ ਐਸਜੀਪੀਸੀ ਦੇ ਅਕਾਊਂਟ ਡਿਪਾਰਟਮੈਂਟ ਦੇਖਦੇ ਸੀ?
ਦੇਖੋ, ਉਹ ਤਾਂ ਸਾਰਾ ਕੁਝ ਔਨ ਰਿਕਾਰਡ ਹੀ ਹੈ। ਜਿਹੜੀ ਉਹ ਰਿਪੋਰਟ ਹੈਗੀ ਹੈ ਈਸ਼ਰ ਸਿੰਘ ਕਮੇਟੀ ਦੀ, ਉਹ ਬੜੀ ਕਲੀਅਰ ਦੱਸਦੀ ਹੈ ਸਾਰੇ ਹਰੇਕ ਬੰਦੇ ਦਾ ਰੋਲ ਔਰ ਉਹਦੇ ਬੇਸ ਤੇ ਹੀ ਸਾਰਾ ਜਿਹੜੀ ਉਸ ਤੋਂ ਅੱਗੇ FIR ਜਿਹੜੀ ਦਰਜ ਕੀਤੀ ਗਈ ਹੈ ਔਰ ਇਨਵੈਸਟੀਗੇਸ਼ਨ ਕੀਤੀ ਜਾਏ।
ਇਹ ਵੀ ਹੈ ਕਿ ਇਹ ਜਿਹੜੇ ਅਕਾਊਂਟੈਂਟ ਨੇ, ਅਕਾਲੀ ਦਲ ਦੇ ਵੀ ਜਿਹੜੇ ਅਕਾਊਂਟੈਂਟ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਪ੍ਰਧਾਨ ਦੇ, ਇਹ ਵੀ ਹੈ ਜੀ? ਸਾਹਮਣੇ।
ਦੇਖੋ ਭਾਈ ਸਾਹਿਬ, ਬੜੀ ਸਿੰਪਲ ਗੱਲ ਹੈ, ਆਪਾਂ ਤਾਂ ਇਹਨੂੰ ਐਜ਼ ਏ ਕੇਸ ਦੇਖ ਰਹੇ ਹਾਂ, ਐਜ਼ ਐਨ ਅਕਿਊਜ਼ਡ।
ਤੇ ਜੋ ਜੋ ਜਿਹਦਾ ਰੋਲ ਹੈ, ਮੈਂ ਤੁਹਾਨੂੰ ਕਿਹਾ ਬਿਲਕੁਲ ਮੈਰਿਟ ਬੇਸਡ ਔਰ ਐਵੀਡੈਂਸ ਬੇਸਡ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ ਤੇ ਉਹ ਜਿਹੜਾ ਅੱਗੇ ਉਹਦੇ 'ਚ ਇਨਵੈਸਟੀਗੇਸ਼ਨ ਪ੍ਰੋਸੀਡ ਕਰ ਰਹੀ ਹੈ ਔਰ ਬੜੇ ਪੋਜ਼ਿਟਿਵ ਤਰੀਕੇ ਨਾਲ ਸਾਰੀ ਕਰ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਜੀ?
ਦੇਖੋ, ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਐਵੀਡੈਂਸ ਆਏਗੀ, ਉਸ ਤਰ੍ਹਾਂ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜੋ ਲੀਗਲ ਕਾਰਵਾਈ ਹੈ ਉਹ ਫੋਲੋ ਅਪ ਦੇ ਵਿੱਚ ਅੱਗੇ ਆਏਗੀ।